ਲੋਕਾਂ ਦਾ ਬਹੁਤ ਵੱਡਾ ਰਿਸਪਾਂਸ ਹੈ ਅਸੀਂ ਬਸ ਹਲਕੇ ਚ ਇੱਕ ਸੱਦਾ ਦੇ ਰਹੇ ਹਾਂ ਕਿ ਦੇਦੇ ਬਾਬੇ ਨਾਨਕ ਆਲਿਓ ਪਰਵਾਦਵਾਦ ਤੇ ਹੰਕਾਰ ਦਾ ਅੰਤ ਕਰ ਦਿਓ ਐ ਕੰਮ ਬਸ ਖਤਮ ਕਰ ਸ਼ਾਮ ਨੂੰ ਪਤਾ ਲੱਗੂਗਾ ਕਿ ਰਿਸ਼ਤੇ ਭਾਈ ਜਿਆਦਾ ਕਿਤੇ ਨਾਲ ਹੈ ਸੁਖਪਾਲ ਸਿੰਘ ਖਹਿਰਾ ਦਾ ਕਹਿਣਾ ਹੈ ਕਿ ਇਹਨਾਂ ਨੇ ਰੱਜ ਕੇ ਲੁੱਟਿਆ ਇਨਕਲਾਬ ਦੇ ਨਾਲ ਨਹੀਂ ਉਹ ਕੋਈ ਕਿਦਾਂ ਛੱਡੋ ਕੋਈ ਨਾਲ ਲੋ ਪਰ ਦਫਾ ਕਰੋ ਹੋਰ ਕੀ ਬੋਲਣਾ ਨਾਲੋ ਹੋਰ ਕੀ ਕਹਾਂ ਚਾਹੁੰਦੇ ਹੋ ਨਹੀਂ ਅਸੀਂ ਕਹਿੰਦੇ ਆ ਕਿ ਦੇਦੇ ਦੇ ਲੋਕਾਂ ਨੂੰ ਮੌਕੇ ਮਿਲਿਆ ਤੇ ਆਪਣਾ ਜਿਹੜਾ ਪਦਵਾਦਵਾਤ ਉਹ ਦੇਦੇ ਬਾਬੇ ਦਾ ਜੋ ਖਤਮ ਕਰਨਾ ਹੰਕਾਰ ਹੋਮੇ ਉਹ ਸਾਰਾ ਖਤਮ ਕਰਨਾ ਬਸ ਇਹੀ ਹੈ ਸਹਿਵਾਨ ਲੱਕੇ ਉਹਨਾਂ ਦਾ ਧੰਨਵਾਦ ਉਹਨਾਂ ਨੇ ਚੰਗੀ ਸੋਚ ਦੀ ਸਾਹ ਦਿੱਤਾ ਬਹੁਤ ਕਾਲੀ ਬਸਤ ਸਾਰੇ ਆਪਣੇ ਨਾਲ ਕੰਮ ਕਰ ਰਹੇ ਪਿੰਡਾਂ ਦੇ ਵਿੱਚ ਤੇ ਵੱਡੀ ਲੀਡ ਜਿਹੜੀ ਆ ਉਹ ਮਿਲੂਗੀ ਗਰਦੀਪ ਸਿੰਘ ਦਾਵੇ ਇਹ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੱਬਨ ਨਹੀਂ ਦੇਣਾ ਇਸ ਵਾਰ ਹੰਕਾਰ ਦੀ ਲੜਾਈ ਔਰ ਇੱਕ ਪਾਸੇ ਇਮਾਨਦਾਰੀ ਦੀ ਲੜਾਈ ਚੱਲ ਰਹੀ ਹੈ ਔਰ ਮੈਨੂੰ ਮਾਣ ਹੈ ਜਿਨ੍ਹਾਂ ਡੇਰਾ ਬਾਬਾ ਨਾਨਕ ਦਾ ਪਿਆਰ ਔਰ ਫਤਵਾ ਮਿਲ ਰਿਹਾ ਇਸ ਵਾਰ ਇੱਕ ਵੱਖਰਾ ਡੇਰਾ ਬਾਬਾ ਨਾਨਕ ਚ ਮਾਹੌਲ ਵੇਖਣ ਨੂੰ ਮਿਲੇਗਾ ਜੀ। ਕ੍ਰਿਸ਼ਨ ਭਾਈਚਾਰੇ ਤੋਂ ਕੱਲ ਮਿਲ ਕੇ ਆਏ ਹਾਂ ਦੋਨੋਂ ਸਾਡੀਆਂ ਗੱਲਾਂ ਪਿਕਚਰ ਭਾਈ ਜੀ ਸਾਡੇ। ਦੇਖੋ ਜੀ ਕਹਿਣ ਨਾਲ ਕੁਝ ਨਹੀਂ ਹੁੰਦਾ। ਸੋ ਕਹਿਣ ਦਾ ਭਾਵ ਇਹ ਹੁਣ ਵੋਟਾਂ 'ਚ ਪਤਾ ਲੱਗੂਗਾ ਵੀ ਕਿੱਧਰ ਨੂੰ ਸਾਥ ਦਿੰਦੇ ਨੇ। ਸੋ ਮੈਨੂੰ ਮਾਣ ਹੈ ਇਸ ਗੱਲ ਦਾ ਵੀ ਉਹ ਪਰਿਵਾਰ ਚਟਾਨ ਬਣ ਕੇ ਕ੍ਰਿਸ਼ਨ ਭਾਈਚਾਰਾ ਸਾਡੇ ਨਾਲ ਖੜਿਆ ਹੈ। ਪਟਿਆ ਸਿੰਘ ਲੰਘਾ ਉਹ ਜਿਹੜੀ ਕੱਤੀ ਮੈਂਦੀ ਕਮੇਟੀ ਹੈ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਠੀਕ ਹੈ ਜੀ ਉਹਨਾਂ ਨੇ ਸਾਡਾ ਸਮਰਥਨ ਦਿੱਤਾ। ਠੀਕ ਹੈ ਜੀ ਤੇ ਬਾਕੀ ਇਹ ਹੈ ਜੋ ਕਾਫਲਾ ਵਧਾ ਜਾ ਰਿਹਾ ਸਰਪੰਚ ਸਾਹਿਬ ਸਾਡੇ ਸਮੁੱਚੀ ਟੀਮ ਸਾਡੀ ਪਰਿਵਾਰ ਇੱਕ ਕੋੜਮਾ ਬੜਾ ਵੱਧ ਚੁੱਕਿਆ ਜੀ ਇਹਨੂੰ ਹੁਣ ਉਹ ਕਹਿੰਦੇ ਨਾ ਹਟਾਉਣਾ ਜਾਂ ਢਾਉਣਾ ਬੜਾ ਔਖਾ ਹੈ ਕਹਿੰਦੇ ਹੀ ਨਾ ਵੀ ਇਹਨਾਂ ਨੂੰ ਸਰਪੰਚ ਨਹੀਂ ਦੱਬਣੇ ਪਿੰਡਾਂ 'ਚ ਖਿਹਾਰਨ ਵਾਸਤੇ ਹੁਣ ਪਿੰਡਾਂ ਦੇ ਸਰਪੰਚ ਹੀ ਜਵਾਬ ਦੇ ਰਹੇ ਸੀ ਥੋੜਾ ਦੇ ਰਹੇ ਆ ਰਾਜਸਥਾਨ ਦੀਆਂ ਗੱਡੀਆਂ ਬੜੀਆਂ ਮਸ਼ਹੂਰ ਆ ਕੱਲ ਫੜ ਵੀ ਲਈ ਗਈ ਜੀ ਜਰਾਬ ਬਸ ਵੇਖੀ ਜਾਓ ਬਣਦਾ ਕੀ ਕੀ ਆ ਤੁਹਾਡੇ ਸਾਹਮਣੇ ਹੋਊਗਾ ਸਭ ਕੁਝ ਇਹ ਡੇਰਾ ਬਾਬਾ ਨਾਨਕ ਵਾਲਿਆਂ ਨੇ ਇਸ ਵਾਰ ਦੱਬਨ ਨਹੀਂ ਦੇਣਾ ਇਸ ਵਾਰ ਹੰਕਾਰ ਦੀ ਲੜਾਈ ਔਰ ਇੱਕ ਪਾਸੇ ਇਮਾਨਦਾਰੀ ਦੀ ਲੜਾਈ ਚੱਲ ਰਹੀ ਹੈ ਔਰ ਮੈਨੂੰ ਮਾਣ ਹੈ ਜਿਨ੍ਹਾਂ ਡੇਰਾ ਬਾਬਾ ਨਾਨਕ ਦਾ ਪਿਆਰ ਔਰ ਫਤਵਾ ਮਿਲ ਰਿਹਾ ਇਸ ਵਾਰ ਇੱਕ ਵੱਖਰਾ ਡੇਰਾ ਬਾਬਾ ਨਾਨਕ ਚ ਮਾਹੌਲ ਵੇਖਣ ਨੂੰ ਮਿਲੇਗਾ ਜੀ ਕ੍ਰਿਸ਼ਨ ਭਾਈ ਚਾਹੇ ਤੋਂ ਕੱਲ ਮਿਲ ਕੇ ਆਏ ਦੋਨੋਂ ਸਾਥੀਆਂ ਕਹਿ ਰਹੇ ਨੇ ਕ੍ਰਿਸ਼ਨ ਭਾਈ ਜੀ ਸਾਡੇ ਦੇਖੋ ਜੀ ਕਹਿਣ ਨਾਲ ਕੁਝ ਨਹੀਂ ਹੁੰਦਾ ਸੋ ਕਹਿਣ ਦਾ ਭਾਵ ਇਹ ਹੁਣ ਵੋਟਾਂ ਚ ਪਤਾ ਲੱਗੂਗਾ ਵੀ ਕਿੱਧਰ ਨੂੰ ਸਾਥ ਦਿੰਦੇ ਨੇ ਸੋ ਮੈਨੂੰ ਮਾਣ ਹੈ ਇਸ ਗੱਲ ਦਾ ਇਹੋ ਪਰਿਵਾਰ ਚਟਾਨ ਬਣ ਕੇ ਕ੍ਰਿਸ਼ਨ ਭਾਈ ਜਿਹਾ ਸਾਡੇ ਨਾਲ ਖੜਿਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਠੀਕ ਹੈ ਜੀ ਠੀਕ ਹੈ ਜੀ ਤੇ ਬਾਕੀ ਇਹ ਆ ਵੀ ਜਿਉਂ-ਜਿਉਂ ਦਿਨੋਂ-ਦਿਨ ਆਪਾਂ ਬੀਤੇ ਜਾ ਰਹੇ ਆਂ ਕਿਉਂਕਿ ਉਹ ਕਾਫਲਾ ਵੱਧਾ ਜਾ ਰਿਹਾ ਸਰਪੰਚ ਸਾਹਿਬ ਸਾਡੇ ਸਮੁੱਚੀ ਟੀਮ ਸਾਡੀ ਪਰਿਵਾਰਿਕ ਕੋਡਮਾ ਬੜਾ ਵੱਧ ਚੁੱਕਿਆ ਜੀ ਇਹਨੂੰ ਹੁਣ ਉਹ ਕਹਿੰਦੇ ਨਾ ਹਟਾਉਣਾ ਜਾਂ ਟਾਉਣਾ ਬੜਾ ਔਖਾ ਹੈ ਕਹਿੰਦੇ ਹੀ ਨਾ ਵੀ ਇਹਨਾਂ ਨੂੰ ਸਰਪੰਚ ਨੇ ਹੀ ਲੱਭਣੇ ਪਿੰਡਾਂ 'ਚ ਖਿਹਾਰਨ ਵਾਸਤੇ ਹੁਣ ਪਿੰਡਾਂ ਦੇ ਸਰਪੰਚ ਹੀ ਜਵਾਬ ਦੇ ਰਹੇ ਸੀ ਥੋੜਾ ਦੇ ਰਹੇ ਆ ਰਾਜਸਥਾਨ ਦੀਆਂ ਗੱਡੀਆਂ ਬੜੀਆਂ ਮਸ਼ਹੂਰ ਆ ਕੱਲ ਫੜ ਵੀ ਲਈ ਗਈ ਜੀ ਸ਼ਰਾਬ ਬੱਸ ਵੇਖੀ ਜਾਓ ਬਣਦਾ ਕੀ ਕੀ ਆ ਤੁਹਾਡੇ ਸਾਹਮਣੇ ਹੋਊਗਾ